ਪਹਿਲੀ ਵਾਰ ਇਸ ਪਕਿਸਤਾਨੀ Actress ਦੇ ਨਾਲ ਕੰਮ ਕਰੇਗਾ Dosanjh ਵਾਲਾ। ਸੋਸ਼ਲ ਮੀਡੀਆ ਉੱਤੇ Shooting ਦੀ ਤਸਵੀਰ ਹੋ ਰਹੀ ਹੈ ਵਾਇਰਲ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ ਗਲੋਬਲ ਸਟਾਰ Diljit Dosanjh ਦੇ ਬਾਰੇ, ਜਿਨ੍ਹਾਂ ਦੇ ਹਰ ਸ਼ੋਅ ਤੋਂ ਲੈ ਕੇ ਉਹਨਾਂ ਦੀ ਫਿਲਮ ਤੱਕ ਦਾ ਫੈਨਸ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਨੇ ਤੇ ਹੁਣ ਫੈਨਸ ਹੋਰ ਵੀ ਜ਼ਿਆਦਾ ਜੋ ਹੈ ਇੰਤਜ਼ਾਰ ਕਰ ਰਹੇ ਨੇ ਕਿਉਂਕਿ ਜਲਦ ਹੀ Diljit Dosanjh ਦੀ ਫਿਲਮ ਜੋ ਆ ਧਮਾਲਾ ਮਚਾਉਣ ਵਾਲੀ ਹੈ। ਦਰਅਸਲ Diljit Dosanjh ਦੀ ਫਿਲਮ ਸਰਦਾਰ ਜੀ ਥ੍ਰੀ ਦੀ Shooting ਸਟਾਰਟ ਹੋ ਚੁੱਕੀ ਹੈ, ਜਿਸ ਦੀ ਪਹਿਲੀ ਤਸਵੀਰ ਜੋ ਆ ਸੋਸ਼ਲ ਮੀਡੀਆ ਉੱਤੇ ਖੂਬ ਸੁਰਖੀਆਂ ਬਟੋਰ ਰਹੀ ਹੈ। ਇਸ ਫਿਲਮ ਦੇ ਵਿੱਚ ਖਾਸ ਗੱਲ ਤਾਂ ਇਹ ਹੈ ਕਿ ਇਸ ਦੇ ਵਿੱਚ ਨੀਰੂ ਬਾਜਵਾ ਤਾਂ ਨਜ਼ਰ ਆ ਹੀ ਰਹੇ ਨੇ, ਪਰ ਇਸ ਤੋਂ ਇਲਾਵਾ ਹਾਨੀਆ ਆਮਿਰ ਜੋ ਕਿ ਪਕਿਸਤਾਨੀ Actress ਆ, ਉਹ ਵੀ ਇਸ ਫਿਲਮ ਦੇ ਵਿੱਚ ਹਿੱਸਾ ਹੋਣ ਵਾਲੀ ਹੈ। ਸੋ ਹਾਨੀਆ ਆਮਿਰ ਦੀ ਗੱਲ ਕਰੀਏ ਤਾਂ ਉਹਨਾਂ ਦੀ ਫੈਨ ਫੋਲੋਇੰਗ ਇੰਡੀਆ ਦੇ ਵਿੱਚ ਵੀ ਕਾਫੀ ਜ਼ਿਆਦਾ ਹੈ। ਬਾਦਸ਼ਾਹ ਦੇ ਨਾਲ ਉਹਨਾਂ ਦੇ ਹਮੇਸ਼ਾ ਲਿੰਕ ਅਪ ਦੀਆਂ ਖਬਰਾਂ ਸੁਰਖੀਆਂ ਦੇ ਵਿੱਚ ਰਹਿੰਦੀਆਂ ਨੇ ਤੇ ਹੁਣ ਹਾਨੀਆ ਆਮਿਰ ਪੰਜਾਬੀ ਫਿਲਮ ਦੇ ਵਿੱਚ ਕਿਰਦਾਰ ਨਿਭਾਉਣ ਵਾਲੀ ਹੈ। ਸੋ ਇਸ ਨੂੰ ਲੈ ਕੇ ਫੈਨਸ ਕਾਫੀ ਜ਼ਿਆਦਾ ਐਕਸਾਈਟਿਡ ਨਜ਼ਰ ਆ ਰਹੇ ਨੇ। ਸੋ ਦੱਸ ਦਈਏ ਕਿ ਤਸਵੀਰਾਂ ਜੋ ਆ ਹਾਲੇ ਤੱਕ ਇਹਨਾਂ ਗੱਲਾਂ ਦੀ ਪੁਸ਼ਟੀ ਤਾਂ ਨਹੀਂ ਕੀਤੀ ਗਈ ਹੈ ਕਿ Diljit Dosanjh ਦੀ ਫਿਲਮ ਦੇ ਵਿੱਚ ਹਾਨੀਆ ਆਮਿਰ ਨਜ਼ਰ ਆਵੇਗੀ ਜਾਂ ਨਹੀਂ, ਪਰ Shooting ਦੇ ਦੌਰਾਨ ਦੀ ਜੋ ਤਸਵੀਰ ਹੈ ਉਸ ਦੇ ਵਿੱਚ ਹਾਨੀਆ ਆਮਿਰ, ਨੀਰੂ ਬਾਜਵਾ, ਦਲਜੀਤ ਤੇ ਹੋਰ ਫਿਲਮ ਦੇ ਬਾਕੀ ਕਲਾਕਾਰ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਗੁਨਬੀਰ ਬਾਈਟ ਹਿੱਲ ਅਤੇ ਮਨਮੋਰਦ ਸਿੱਧੂ ਇਸ ਫਿਲਮ ਦੇ ਨਿਰਮਾਤਾ ਹੋਣਗੇ। ਸਰਦਾਰ ਜੀ ਫਿਲਮ ਫਰੈਂਚਾਈਜ਼ੀ ਦਾ ਤੀਜਾ ਭਾਗ ਹੋਣ ਵਾਲੀ ਹੈ। ਇਸ ਫਿਲਮ 'ਚ Diljit Dosanjh ਮੇਨ ਲੀਡ 'ਚ ਨਜ਼ਰ ਆਉਣ ਵਾਲੇ ਨੇ ਤੇ ਇਹ ਫਿਲਮ ਜੋ ਆ ਅਗਲੇ ਸਾਲ ਸਤਾਈ ਜੂਨ ਨੂੰ ਰਿਲੀਜ਼ ਹੋਵੇਗੀ। ਸੋ ਫੈਨਸ ਕਾਫੀ ਜ਼ਿਆਦਾ ਐਕਸਾਈਟਿਡ ਨੇ ਕਿ ਸ਼ਾਇਦ ਹਾਨੀਆ ਆਮਿਰ ਵੀ ਇਸ ਫਿਲਮ ਦਾ ਹਿੱਸਾ ਹੋ ਸਕਦੀ ਹੈ। ਸੋ ਤੁਹਾਨੂੰ ਕੀ ਲੱਗਦਾ, ਹਾਨੀਆ ਆਮਿਰ ਹਿੱਸਾ ਹੋਵੇਗੀ ਜਾਂ ਨਹੀਂ? ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੇ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ। ਪਹਿਲੀ ਵਾਰ ਇਸ ਪਕਿਸਤਾਨੀ Actress ਦੇ ਨਾਲ ਕੰਮ ਕਰੇਗਾ Dosanjh ਵਾਲਾ। ਸੋਸ਼ਲ ਮੀਡੀਆ ਉੱਤੇ Shooting ਦੀ ਤਸਵੀਰ ਹੋ ਰਹੀ ਹੈ ਵਾਇਰਲ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ ਗਲੋਬਲ ਸਟਾਰ Diljit Dosanjh ਦੇ ਬਾਰੇ, ਜਿਨ੍ਹਾਂ ਦੇ ਹਰ ਸ਼ੋਅ ਤੋਂ ਲੈ ਕੇ ਉਹਨਾਂ ਦੀ ਫਿਲਮ ਤੱਕ ਦਾ ਫੈਨਸ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਨੇ ਤੇ ਹੁਣ ਫੈਨਸ ਹੋਰ ਵੀ ਜ਼ਿਆਦਾ ਜੋ ਹੈ ਇੰਤਜ਼ਾਰ ਕਰ ਰਹੇ ਨੇ ਕਿਉਂਕਿ ਜਲਦ ਹੀ Diljit Dosanjh ਦੀ ਫਿਲਮ ਜੋ ਆ ਧਮਾਲਾ ਮਚਾਉਣ ਵਾਲੀ ਹੈ। ਦਰਅਸਲ Diljit Dosanjh ਦੀ ਫਿਲਮ ਸਰਦਾਰ ਜੀ ਥ੍ਰੀ ਦੀ Shooting ਸਟਾਰਟ ਹੋ ਚੁੱਕੀ ਹੈ, ਜਿਸ ਦੀ ਪਹਿਲੀ ਤਸਵੀਰ ਜੋ ਆ ਸੋਸ਼ਲ ਮੀਡੀਆ ਉੱਤੇ ਖੂਬ ਸੁਰਖੀਆਂ ਬਟੋਰ ਰਹੀ ਹੈ। ਇਸ ਫਿਲਮ ਦੇ ਵਿੱਚ ਖਾਸ ਗੱਲ ਤਾਂ ਇਹ ਹੈ ਕਿ ਇਸ ਦੇ ਵਿੱਚ ਨੀਰੂ ਬਾਜਵਾ ਤਾਂ ਨਜ਼ਰ ਆ ਹੀ ਰਹੇ ਨੇ, ਪਰ ਇਸ ਤੋਂ ਇਲਾਵਾ ਹਾਨੀਆ ਆਮਿਰ ਜੋ ਕਿ ਪਕਿਸਤਾਨੀ Actress ਆ, ਉਹ ਵੀ ਇਸ ਫਿਲਮ ਦੇ ਵਿੱਚ ਹਿੱਸਾ ਹੋਣ ਵਾਲੀ ਹੈ। ਸੋ ਹਾਨੀਆ ਆਮਿਰ ਦੀ ਗੱਲ ਕਰੀਏ ਤਾਂ ਉਹਨਾਂ ਦੀ ਫੈਨ ਫੋਲੋਇੰਗ ਇੰਡੀਆ ਦੇ ਵਿੱਚ ਵੀ ਕਾਫੀ ਜ਼ਿਆਦਾ ਹੈ। ਬਾਦਸ਼ਾਹ ਦੇ ਨਾਲ ਉਹਨਾਂ ਦੇ ਹਮੇਸ਼ਾ ਲਿੰਕ ਅਪ ਦੀਆਂ ਖਬਰਾਂ ਸੁਰਖੀਆਂ ਦੇ ਵਿੱਚ ਰਹਿੰਦੀਆਂ ਨੇ ਤੇ ਹੁਣ ਹਾਨੀਆ ਆਮਿਰ ਪੰਜਾਬੀ ਫਿਲਮ ਦੇ ਵਿੱਚ ਕਿਰਦਾਰ ਨਿਭਾਉਣ ਵਾਲੀ ਹੈ। ਸੋ ਇਸ ਨੂੰ ਲੈ ਕੇ ਫੈਨਸ ਕਾਫੀ ਜ਼ਿਆਦਾ ਐਕਸਾਈਟਿਡ ਨਜ਼ਰ ਆ ਰਹੇ ਨੇ। ਸੋ ਦੱਸ ਦਈਏ ਕਿ ਤਸਵੀਰਾਂ ਜੋ ਆ ਹਾਲੇ ਤੱਕ ਇਹਨਾਂ ਗੱਲਾਂ ਦੀ ਪੁਸ਼ਟੀ ਤਾਂ ਨਹੀਂ ਕੀਤੀ ਗਈ ਹੈ ਕਿ Diljit Dosanjh ਦੀ ਫਿਲਮ ਦੇ ਵਿੱਚ ਹਾਨੀਆ ਆਮਿਰ ਨਜ਼ਰ ਆਵੇਗੀ ਜਾਂ ਨਹੀਂ, ਪਰ Shooting ਦੇ ਦੌਰਾਨ ਦੀ ਜੋ ਤਸਵੀਰ ਹੈ ਉਸ ਦੇ ਵਿੱਚ ਹਾਨੀਆ ਆਮਿਰ, ਨੀਰੂ ਬਾਜਵਾ, ਦਲਜੀਤ ਤੇ ਹੋਰ ਫਿਲਮ ਦੇ ਬਾਕੀ ਕਲਾਕਾਰ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਗੁਨਬੀਰ ਬਾਈਟ ਹਿੱਲ ਅਤੇ ਮਨਮੋਰਦ ਸਿੱਧੂ ਇਸ ਫਿਲਮ ਦੇ ਨਿਰਮਾਤਾ ਹੋਣਗੇ। ਸਰਦਾਰ ਜੀ ਫਿਲਮ ਫਰੈਂਚਾਈਜ਼ੀ ਦਾ ਤੀਜਾ ਭਾਗ ਹੋਣ ਵਾਲੀ ਹੈ। ਇਸ ਫਿਲਮ 'ਚ Diljit Dosanjh ਮੇਨ ਲੀਡ 'ਚ ਨਜ਼ਰ ਆਉਣ ਵਾਲੇ ਨੇ ਤੇ ਇਹ ਫਿਲਮ ਜੋ ਆ ਅਗਲੇ ਸਾਲ ਸਤਾਈ ਜੂਨ ਨੂੰ ਰਿਲੀਜ਼ ਹੋਵੇਗੀ। ਸੋ ਫੈਨਸ ਕਾਫੀ ਜ਼ਿਆਦਾ ਐਕਸਾਈਟਿਡ ਨੇ ਕਿ ਸ਼ਾਇਦ ਹਾਨੀਆ ਆਮਿਰ ਵੀ ਇਸ ਫਿਲਮ ਦਾ ਹਿੱਸਾ ਹੋ ਸਕਦੀ ਹੈ। ਸੋ ਤੁਹਾਨੂੰ ਕੀ ਲੱਗਦਾ, ਹਾਨੀਆ ਆਮਿਰ ਹਿੱਸਾ ਹੋਵੇਗੀ ਜਾਂ ਨਹੀਂ? ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੇ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ।